ਪਹਿਲੀ ਵਾਰੀ ਵੇਖ ਰਹੇ ਹਾਂ ਕਿ ਭੱਠੇ ਉੱਤੇ ਇੱਟ ਸਸਤੀ ਹੋ ਗਈ ਆ ਔਰ ਭੱਠਿਆਂ ਉੱਤੇ ਜਦੋਂ ਇੱਟ, ਅਜੇ ਤਾਂ ਪਹਿਲਾਂ ਅੱਗ ਲੱਗੀ ਸੀ ਕਿ ਇੱਟ ਬਹੁਤ ਮਹਿੰਗੀ ਏ, ਔਰ ਆਹ ਭੱਠਾ ਪਹਿਲੀ ਵਾਰੀ ਵੇਖ ਰਹੇ ਹਾਂ ਕਿ ਜਿਸ ਦੀ ਇੱਟ ਸਸਤੀ ਹੈ। ਔਰ ਇਹਨਾਂ ਦੇ ਦੱਸਣ ਮੁਤਾਬਕ ਹਰ 1000 ਇੱਟ ਪਿੱਛੇ 500 ਰੁਪਇਆ ਸਸਤੀ ਹੋਵੇਗੀ। ਔਰ ਇਹਨਾਂ ਦਾ ਫੋਨ ਨੰਬਰ ਜਿਹੜਾ ਉਹ ਵੀ ਡਿਸਪਲੇ ਹੋਵੇਗਾ। ਔਰ ਗੱਲ ਕਰਦੇ ਹਾਂ ਕਿ ਕਾਰਨ ਕੀ ਹੈ, ਕਿਉਂ ਇਹ ਇੱਟ ਜਿਹੜੀ ਆ ਸਸਤੀ ਦਿੱਤੀ ਜਾ ਰਹੀ ਹੈ, ਇਹਨਾਂ ਦੀ ਕੀ ਮਜਬੂਰੀ ਹੈ ਕਿ ਇਹ ਇੱਟ ਜਿਹੜੀ ਹੈ 500 ਰੁਪਇਆ ਸਸਤੀ। ਔਰ ਇੱਕ ਹੋਰ ਚੀਜ਼ ਤੁਹਾਡੇ ਨਾਲ ਸਾਂਝੀ ਕਰ ਦਈਏ, ਸਿਰਫ ਇਹ ਆਫਰ ਜਿਹੜੀ ਹੈ, ਇਹ ਆਫਰ 5-7 ਦਿਨ ਵਾਸਤੇ ਹੈ, 31 ਜੁਲਾਈ ਤੱਕ, 31 ਜੁਲਾਈ ਸ਼ਾਮ ਤੱਕ, ਸ਼ਾਮ 7 ਵਜੇ ਤੱਕ, 8 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ ਔਰ ਕਾਲ ਕਰਕੇ ਇੱਟ ਜਿਹੜੀ ਹੈ ਉਹ ਲੈ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ, ਇਹਨਾਂ ਦਾ ਕਹਿਣਾ ਹੈ। ਔਰ ਤਸਵੀਰਾਂ ਜਿਹੜੀਆਂ ਇਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਗੁਰਦਾਸਪੁਰ ਦੇ 20 ਤੋਂ 25 ਕਿਲੋਮੀਟਰ ਦੇ ਏਰੀਏ ਤੱਕ ਇਹ ਸੀਮਤ ਗੱਲਾਂ, ਇਹ ਯਾਦ ਰੱਖਣੀਆਂ ਔਰ।